ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਭਾਣਾ, ਭਾਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਭਾਣੇ ਪਿੰਡ ਤੋਂ ਜਿਹੜੀ ਚਮੇਲੀ ਨੂੰ ਸੜਕ ਜਾਂਦੀ, ਉਸ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਦੇ ਘਰ ਤੁਸੀਂ ਆਉਣਾ ਪੁੱਛ ਕੇ ਬਾਈ, ਪੁਰਾਣਾ ਕੰਮ ਅਸੀਂ ਬਾਈ ਹੁਣਾਂ ਦਾ, ਦੁੱਧ ਦਾ ਪਸ਼ੂ ਤੁਸੀਂ ਵੇਖ ਸਕਦੇ ਆ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ। ਔਰ ਪਹਿਲਾਂ ਬਾਈ ਹੁਣਾਂ ਨੇ ਜੇ ਪੰਜ ਚਾਰ ਸਾਲ ਪਿੱਛੇ ਜਾਂਦੇ ਆ ਤਾਂ ਵਪਾਰ ਵੀ ਬਾਈ ਹੁਣਾਂ ਦਾ ਟੌਪ ਰਿਹਾ, ਪਰ ਹੁਣ ਥੋੜਾ ਜਿਹਾ ਸਮਾਂ ਹੋ ਗਿਆ ਰੋਕਤਾ। ਔਰ ਵਹਿੜਾਂ ਜਿਹੜੀਆਂ ਦਿਖਾਉਣੀਆਂ ਉਹ ਤੁਹਾਨੂੰ ਇਸੇ ਫਾਰਮ ਦੀਆਂ ਹੀ ਦਿਖਾਉਣੀਆਂ, ਤਾਂ ਕਿ ਇਹ ਲੈ ਕੇ ਆਉਂਦੀਆਂ ਉਹ ਚੀਜ਼ਾਂ ਨਹੀਂ ਵਿਖਾਉਣੀਆਂ, ਦੁੱਧ ਦੀ ਚਵਾਈ ਵਾਲੀਆਂ ਵਿਖਾਉਣੀਆਂ। ਔਰ ਤੁਸੀਂ ਆਉਣਾ ਵਾ ਕਾਕੇ ਵਪਾਰੀ ਦਾ ਘਰ ਪੁੱਛ ਕੇ, ਜਿਹਨੂੰ ਮਰਜ਼ੀ ਪੁੱਛ ਲਓ ਬਈ ਕਾਕੇ ਵਪਾਰੀ ਦੇ ਘਰੇ ਜਾਣਾ, ਤਾਂ ਤੁਸੀਂ ਸਿੱਧੇ ਬਾਈ ਹੁਣਾਂ ਦੇ ਘਰ ਦੇ ਵਿੱਚ ਐਂਟਰੀ ਮਾਰ ਲਓਗੇ ਮਿੱਤਰੋ। ਸਾਰੀ ਗੱਲਬਾਤ ਕਰਦੇ ਆ, ਆਪਣੇ ਨਾਲ ਭਰਾ ਜਿੰਮੀ ਹੋਊਗਾ। ਆਓ ਮਿਲਦੇ ਆ ਬਾਈ ਦੇ ਨਾਲ, ਕਰਦੇ ਆ ਮੁਲਾਕਾਤ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਵੱਡੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ?
ਸਭ ਠੀਕ ਠਾਕ ਹੈ ਬਾਈ ਜੀ, ਕਿਰਪਾ ਬਾਬੇ ਜੀ।
ਚਲੋ ਸ਼ੁਕਰ ਆ। ਅੱਛਾ, ਪਹਿਲਾਂ ਵੀਰੇ ਆਪਣਾ ਨਾਮ ਦੱਸ ਦਈਏ ਕਰੀ।
ਮੇਰਾ ਨਾਂ ਪਿੰਡ ਦੇ ਵਿੱਚ ਜਿੰਮਾ ਕਹਿੰਦੇ ਆ ਮੈਨੂੰ।
ਜਿੰਮਾ, ਠੀਕ ਹੈ ਵੀਰੇ।
ਹਾਂਜੀ ਹਾਂਜੀ। ਆਪਾਂ
ਅੱਛਾ, ਜਿਵੇਂ ਬਾਈ ਪਹਿਲਾਂ ਕਿੰਨਾ ਚਿਰ ਕੀਤਾ ਵਪਾਰ ਬਾਈ?
ਆਪਣੇ ਜੀ ਵੈਸੇ ਤਾਂ ਚਾਰ ਪੀੜ੍ਹੀਆਂ ਤੋਂ ਮੇਰੇ ਪੜਦਾਦਿਆਂ ਤੋਂ ਲੈ ਕੇ ਚੱਲਦਾ ਆਉਂਦਾ।
ਜੀ
ਠੀਕ ਹੈ ਜੀ। ਬਾਕੀ ਹੁਣ ਦਾਦਿਆਂ ਪੜਦਾਦਿਆਂ ਦਾ ਕੰਮ ਸੀ, ਅਸੀਂ ਅੱਗੇ ਹੁਣ ਪੜ੍ਹਾਈਆਂ ਪੜ੍ਹਾਈਆਂ 'ਚ ਪੈ ਕੇ ਨਹੀਂ ਕੀਤਾ ਗਾ। ਹੁਣ ਆਹ ਫਾਰਮ ਦਾ ਕੰਮ ਸਾਡੀ ਚਲੋ ਜੱਦੀ ਪੁਸ਼ਤੀ ਲੈਣ ਅਸੀਂ ਸਾਂਭੀ ਜਾਂਦੇ ਹਾਂ, ਇਹ ਚੀਜ਼ ਦੀ ਨੌਲੇਜ ਹੈਗੀ ਹੈ, ਕੰਮ ਕਰੀ ਜਾਂਦੇ ਹਾਂ ਇੱਥੇ।
ਹਾਂ, ਠੀਕ ਹੈ ਬਈ। ਜੀ ਜੀ ਜੀ। ਅੱਛਾ ਵੀਰੇ, ਜਾਨਵਰ ਇਹ ਸਾਰੇ ਦੁੱਧ ਤੇ ਰੱਖੇ ਹੋਏ ਵੀਰੇ?
ਹਾਂਜੀ, ਦੁੱਧ ਤੇ ਆ ਜੀ ਸਾਰੇ, ਇਹ ਵੀ ਕਰਦੇ ਆਪਣੇ।
ਠੀਕ ਠੀਕ ਹੈ ਬਾਈ। ਤੇ ਦੁੱਧ ਫਿਰ ਸ਼ਹਿਰ ਦੇ ਵਿੱਚ ਪੈ ਜਾਂਦਾ ਹੋਣਾ ਤੁਹਾਡਾ ਵੇਰਕਾ ਨੂੰ?
ਨਹੀਂ, ਆਪਣਾ ਵੇਰਕਾ ਨੂੰ ਜਾਂਦਾ ਜੀ ਇਕੱਠਾ, ਘਰੋਂ ਹੀ ਲੈ ਜਾਂਦੇ ਸਾਰਾ।
ਠੀਕ, ਓਕੇ, ਠੀਕ ਹੈ ਵੀਰੇ।
ਹਾਂਜੀ
ਅੱਛਾ, ਜਿਵੇਂ ਵੀਰੇ ਅੱਜ ਦੋ ਜਾਨਵਰ ਵੇਚਣੇ ਆਪਾਂ ਹਨਾ ਭਰਾ, ਤੇ ਆਪਾਂ ਘਰ ਪੁੱਛ ਕੇ ਤਾਂ ਕਾਕੇ ਵਪਾਰੀ ਦਾ ਹੀ ਆ ਜਾਣਾ ਹਨਾ ਚਮੇਲੀ ਵਾਲੇ?
ਹਾਂਜੀ ਹਾਂਜੀ ਹਾਂਜੀ। ਹਾਂ, ਚਮੇਲੇ ਰਾਤ ਦੇ ਕਾਕੇ ਵਪਾਰੀ ਕੇ ਵੱਜਦੇ ਆ ਆਪਾਂ, ਵਪਾਰੀਆਂ ਦੇ ਘਰ ਹੀ ਆ ਮੇਨ।
ਠੀਕ ਹੈ, ਠੀਕ ਹੈ ਬਈ, ਠੀਕ ਹੈ। ਅੱਛਾ, ਜਿਵੇਂ ਵੀਰੇ ਜਿਹੜੀ ਕਾਲੀ ਵੈੜ ਆਪਣੀ, ਇਹ ਕਿਹੜਾ ਸੂਆ ਸੂੰਦੀ ਹੈ ਵੱਡੇ ਬਾਈ?
ਇਹ ਪਹਿਲਣ ਆ ਜੀ।
ਪਹਿਲਾਂ ਨਹੀਂ ਹੈ, ਪਲੂਣੀ ਹੈ।
ਹਾਂਜੀ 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 ਪਹਿਲਣ।
ਅੱਛਾ, ਵੱਡੀ ਹੋ ਕੇ ਬਣੀ ਲੱਗਦੀ ਥੋੜੀ ਜਿਹੀ ਹਨਾ ਬਾਈ?
ਹਾਂਜੀ, ਥੋੜੀ ਜੀ ਇਹ ਕ੍ਰੋਸ ਪਾਉਣ ਦੇ ਵਿੱਚ ਤੁਹਾਨੂੰ ਪਤਾ ਥੋੜਾ ਸਮਾਂ ਲੈ ਜਾਂਦੀਆਂ ਬਰੀਡਰ ਵਗੈਰਾ ਜਿਹੜੀਆਂ।
ਹੂੰ ਹੂੰ ਕਿਸ਼ਨ ਬਾਈ ਤੋਰੀ ਵੈੜ ਨੂੰ ਮਾੜਾ ਜਿਹਾ। ਅੱਛਾ, ਕਿੰਨੇ ਦਿਨ ਪਏ ਆ ਇਹਦੇ ਵੀਰੇ ਹਜੇ?
ਇਹਦੇ ਬਾਈ ਜੀ ਚੌਵੀ ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ ਹਜੇ।
ਚੌਵੀ ਪੱਚੀ ਤਰੀਕ ਨੂੰ, ਹਜੇ ਤਾਂ ਆਪਾਂ ਇਹ ਬਾਰਾਂ ਤਰੀਕ ਹੀ ਆ ਵੀ ਬਾਰਾਂ ਦਿਨ ਹੀ ਬਾਕੀ ਪਏ।
ਹਾਂਜੀ ਹਾਂਜੀ, ਦਸ ਬਾਰਾਂ ਦਿਨ ਤਾਂ ਮੰਨ ਕੇ ਚੱਲੋ ਮੋਟੇ ਮੋਟੇ।
ਹੂੰ, ਥੱਲੋਂ ਚੰਗੀ ਨਿਖਰ ਜੂਗੀ ਹਨਾ ਬਾਈ?
ਹਾਂ, ਚਾਂਸ ਤਾਂ ਹੈ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਹੈ ਜੀ, ਥਣਾ ਥਣਾ ਦੀ ਵੀ ਖੀਰਾ ਹੈ।
ਹੂੰ, ਇੱਕ ਗੱਲ ਹੋਰ ਆ ਵੱਡੇ ਬਾਈ, ਦੁੱਧ ਵੀ ਚੰਗਾ ਦੇ ਜੂਗੀ, ਫੈਟ ਵਾਲਾ ਮਈਆਂ ਵਰਗਾ ਹਨਾ?
ਹਾਂ, ਇਹਦੀ ਮਾਂ ਥੱਲੇ ਤਾਂ ਦੁੱਧ ਬਹੁਤ ਵਧੀਆ ਸੀਗਾ ਜੀ। ਮਾਂ ਤਾਂ ਸੀਗੀ ਅਮਰੀਕਣੀ ਇਹਦੀ, ਇਹ ਮੈਂ ਲਈ ਸੀ ਪਿੱਛੋਂ ਕਿਤੇ ਤੇ ਟੀਕਾ ਟੂਕਾ ਕੋਈ ਉਦੋਂ ਦਾ ਭਰਾ ਜਾਣਾ ਤੇ ਬੱਚਾ ਜਿਹੜਾ ਤੁਹਾਡੇ ਸਾਹਮਣੇ ਆਇਆ।
ਠੀਕ ਆ, ਇੰਨੇ ਕਾਲਾ ਦੇ। ਹਾਂ, ਨਹੀਂ ਵੈੜ ਵੀ ਦੁੱਧ ਬਾਹਲਾ ਨਹੀਂ ਤਾਂ ਪੰਦਰਾਂ ਸੋਲਾਂ ਕਿਲੋ ਨਾਰਮਲ ਦੇਈ ਜਾਊਗੀ ਵੀਰੇ।
ਹਾਂ ਹਾਂ, ਕ੍ਰਾਸ ਬਰੀਡ ਦੇ ਵਿੱਚ ਇੰਨਾ ਜਿਵੇਂ ਸਾਹੀਵਾਲ ਕ੍ਰਾਸ ਚ ਆ ਜਾਂਦੀ ਹੈ, ਇਹ ਦੁੱਧ ਵੀ ਗਾਰ ਵਰਗਾ ਹੋਊਗਾ।
ਹਾਂ, ਸਾਹੀਵਾਲ ਮੰਨ ਲਈ ਇਹਦਾ ਪੱਖ ਆ ਜਿਹੜਾ ਗਰਲੈਂਡੋ ਵਾਲੇ ਪੱਖ ਨੂੰ ਜ਼ਿਆਦਾ ਜਾਂਦਾ, ਜੇ ਆਪਾਂ ਸੋਚਦੇ ਨਾ ਸਾਹੀਵਾਲ ਵਾਲਾ ਪੱਖ ਤਾਂ ਘੱਟ ਆ, ਜਿਵੇਂ ਵੀਰੇ ਇਹਦੇ ਗਰਲੈਂਡੋ ਵਾਲਾ ਜ਼ਿਆਦਾ ਰੱਖਦੀ ਆ ਪੱਖ ਇਹ।
ਹਾਂਜੀ ਹਾਂਜੀ,
ਹੂੰ, ਇੱਕ ਗੱਲ ਹੋਰ, ਜਿਵੇਂ ਵੀਰੇ ਘਰੇ ਰੱਖਣ ਵਾਲੇ ਬੰਦੇ ਦੇ ਲਈ ਤੋਹਫਾ ਚੀਜ਼ ਆ ਹਨਾ?
ਠੀਕ ਹੈ ਜੀ, ਠੀਕ। ਹਾਂ, ਉਵੇਂ ਸੀਲ ਠੰਡੀ ਵਧੀਆ, ਕੋਈ ਇਹਦੇ ਗਰਮੈਸ਼ ਹੈ ਨਹੀਂ ਗੀ ਵਹਿੜ ਦੇ ਵਿੱਚ ਜਮਾਂ ਵੀ ਵਧੀਆ ਵਹਿੜ ਆ ਕੋਈ।
ਹਾਂ, ਗਰਮੈਸ਼ ਹੈ ਨਹੀਂ, ਉਹ ਗੱਲ ਮੈਂ ਵੇਖੀ ਨਾ, ਹੱਥ ਹੁੱਥ ਵਧੀਆ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ।
ਹਾਂ, ਵਧੀਆ ਵਹਿੜ ਆ ਜੀ।
ਹੂੰ, ਨਹੀਂ ਸੀਲ ਨਿਕਲੂਗੀ ਬੈੜ।
ਬਾਕੀ ਥਣਾ ਥੁਣਾ ਦਾ ਮੁੱਢ ਮੁੱਢ ਬਹੁਤ ਵਧੀਆ ਜੀ ਵਹਿੜ ਦਾ। ਆਪਾਂ ਚਵਾਈ ਕਰਦੇ ਆ, ਆਪਾਂ ਪੱਕੇ ਬੰਦੇ, ਆਪਾਂ ਕਿਹੜਾ ਕਿਉਂ ਜੇ ਕੱਚੇ ਬੰਦੇ ਆ।
ਹੂੰ, ਹਾਂ ਹਾਂ। ਜਿਵੇਂ ਵੀਰੇ ਕੀ ਰੇਟ ਕਰਾਂਗੇ ਆਪਾਂ ਇਹਦਾ ਵੀਰੇ?
ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਮਾਣ ਤਾਨ ਵਿੱਚੋਂ ਵੀਰੇ ਮੌਕੇ ਤੇ।
ਕੋਈ ਗੱਲ ਨਹੀਂ, ਬੰਦਾ ਜਿਹੋ ਜਿਹਾ ਹੋਊਗਾ ਉਹ ਜਿਹਾ ਹੀ ਹੋ ਜਾਊਗਾ। ਐਂ ਤਾਂ ਭਾਵੇਂ ਤੂੰ ਲੈ ਕੇ ਆਣੀ ਤਾਂ ਫ੍ਰੀ ਲੈ ਜਾ।
ਠੀਕ ਹੈ ਬਾਈ। ਨਹੀਂ ਨਹੀਂ, ਧੰਨਵਾਦ ਤੇਰਾ ਬਾਈ। ਅੱਛਾ ਜਿਵੇਂ ਵੀਰੇ ਇੱਕ ਗੱਲ ਹੋਰ ਵੀ ਆ ਹਨਾ, ਮੈਂ ਤੈਨੂੰ ਵੀ ਲੇਵਾ ਇਹਨੇ ਜਿਹੜਾ ਦਸਾਂ ਬਾਰਾਂ ਦਿਨਾਂ ਦੇ ਟਿਕਾਣੇ ਤੀਰ ਲਾਉਣਾ, ਹਜੇ ਤਾਂ ਸਮਾਂ ਸਿਰ ਚੋਂ ਪੂਣੀ ਕੱਤੀ ਇਹਨੇ।
ਪਹਿਲਾਂ ਨਾ ਹੈ। ਹਾਂਜੀ ਹਾਂਜੀ, ਬਾਕੀ ਤਾਂ ਅਜੇ ਰੰਗ ਇਹਨੇ ਬਹੁਤ ਆਉਣੇ ਇਹਦੇ ਤੇ।
ਵਾਹ, ਬਹੁਤ ਵਿਖਾਉਣੇ ਭਲਾ ਭੁਲਾ ਜਾ ਕੇ ਨੇ ਕੋਈ ਦੀ ਕੋਈ ਬਣ ਜਾਣਾ। ਇਹ ਨਹੀਂ ਪਤਾ ਤੂੰ ਪਝੱਤਰ ਦੇ ਮੰਗਿਆ ਤੇ ਲੱਖ ਦੀ ਨਾ ਬਣ ਜੇ, ਤੇ ਇਹ ਨਹੀਂ ਪਤਾ ਇਹ ਪੰਜਾਹ ਦੀ ਰਹਿ ਜੇ।
ਚਲੋ ਆਪਾਂ ਨੂੰ ਤਾਂ ਵੀ ਆਪਾਂ ਗਾਂਹ ਦੇਣੀ ਕਿਸੇ ਨੂੰ, ਅਗਲੇ ਨੂੰ ਵੀ ਐਂ ਲੱਗੇ ਵੀ ਠੀਕ ਆ ਜਾਇਜ਼ ਆ।
ਹਾਂ ਹਾਂ ਸਹੀ ਹੈ। ਮਾਨ ਤਨ ਖੁੱਲਾ ਕਰ ਦੇਂਗੇ ਨਾ ਫਿਰ।
ਜਿੰਨਾ ਕਹੋਗੇ ਕਰ ਦਿਆਂਗੇ ਯਾਰ, ਕੋਈ ਗੱਲ ਨਹੀਂ।
ਤੇ ਐਂ ਜੇ ਕਹਦੇ ਵੀ ਸਾਬੇ ਬਈ ਇੰਨੇ ਇੰਨੇ ਦੀ ਆਪਾਂ ਰੱਸਾ ਫੜਾ ਹੀ ਦੇਣਾ ਜਸ ਤੈਨੂੰ ਜਮਾਂ ਕਾਟੇ ਹੈ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ ਕਰ ਦਿਆਂਗੇ, ਸੱਤਰ ਹਜ਼ਾਰ ਦੀ ਕਰ ਦਿਆਂਗੇ ਤੁਹਾਡੇ ਵਾਸਤੇ। ਹਾਂ,
ਮੈਂ ਕਹਿਦਾ ਕੁਛ ਕਰਿਆ
ਕਹਿਣਾ ਤਾਂ ਕਹਿ ਦੋ ਮੈਨੂੰ,
ਨਹੀਂ, ਚੱਲ ਮੈਂ ਨਹੀਂ ਕਹਿਣਾ, ਤੂੰ ਫਿਰ ਆਪੇ ਕਰ ਲਈ।
ਆਪਾਂ ਮੋੜਨਾ ਤਾਂ ਨਹੀਂ
ਹਾਂ ਨਹੀਂ ਚੱਲ ਠੀਕ ਹੈ। ਜਿਵੇਂ ਵੀਰੇ ਦੂਜੀ ਦਾ ਦੋ ਨੰਬਰ ਵਾਲੀ ਗਾਂ ਬਾਰੇ ਦੱਸੀ ਤੋਰੀ ਵੀਰੇ ਕ੍ਰਿਸ਼ਨ ਬਾਈ ਉਹਨੂੰ ਵੀ, ਉਹ ਕਿੰਨਵਾਂ ਸੂਆ ਵੱਡੇ ਬਾਈ?
ਤੋੜ ਦੇਣ ਨੂੰ। ਉਹ ਆਪਾਂ ਜੀ ਦੂਜੇ ਸੂਏ ਕਹਿ ਕੇ ਦਿੱਤੀ ਸੀ ਮਾਲਕ ਨੂੰ, ਪਿਛਲੇ ਸੂਏ ਮੈਂ ਲਿਆਂਦੀ ਸੀ, ਇਹ ਨਹੀਂ ਪਤਾ ਵੀ ਸਹੀ ਦੂਜੇ ਸੀ ਜਾਂ ਤੀਜੇ ਸੀ।
ਠੀਕ ਹੈ ਜੀ। ਹਾਂ ਠੀਕ ਆ।
ਆਪਣੇ ਕੋਲੇ ਹੁਣ ਇੱਕ ਸੂਏ ਮੈਂ ਚੋਈ ਆ।
ਹਾਂ ਵੀ ਹੁਣ ਮਤਲਬ ਤੀਜੇ ਮੰਨ ਲਓ ਤੇ ਚੌਥੇ ਮੰਨ ਲਓ, ਇਹ ਤੁਹਾਡੇ ਤੇ ਡਿਪੈਂਡ ਕਹਿ ਸਕਦੇ ਹਨਾ ਤੁਸੀਂ।
ਹਾਂ, ਚੌਥੇ ਮੰਨ ਲਓ। ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ ਦਿਨ ਕਿੰਨੇ ਪਏ ਜਿਵੇਂ ਬਈ ਇਹਦੇ?
ਉਹ ਇਹਦੇ ਤੋਂ ਦੋ ਦਿਨ ਬਾਅਦ ਚ ਸੂਣਾ ਜੀ ਉਹਨੇ, ਜਿਵੇਂ ਉਹਦੀ ਸਤਾਈ ਕੁ ਤਰੀਕ ਨੂੰ ਦਿਨ ਪੂਰੇ ਹੁੰਦੇ ਉਹਦੇ।
ਇਹ ਅੱਛਾ ਉਹਦੇ ਨਾਲ ਇਹਦੇ ਨਾਲੋਂ ਕਾਲੀ ਵੈੜ ਨਾਲ ਦੋ ਦਿਨ ਗਾਂਹ ਵਾ, ਫਿਰ ਤਾਂ ਬਹੁਤ ਲੇਵਾ ਬਣਾਉਂਦੇ ਹੋ ਜਿਵੇਂ ਬਈ ਹਨਾ।
ਹਾਂਜੀ ਹਾਂਜੀ, ਦੋ ਦਿਨ ਅਗਾਂਹ ਉਹਦੇ। ਅੱਗੇ ਤਾਂ ਬਾਈ ਜੀ ਜਿਵੇਂ ਸਾਡੇ ਕੋਲ ਸੂਈ ਸੀ ਉਦੋਂ ਤਾਂ ਅੰਤ ਹੀ ਕੋਈ ਨਹੀਂ ਸੀ ਗਾਂ ਦਾ ਜੇ ਵੇਖਿਆ ਜਾਵੇ ਤਾਂ।
ਹੂੰ ਐਤਕੀ ਫਿਰ ਥੋੜੀ ਜਿਹੀ ਲਿੱਸੀ ਰਹਿ ਗਈ ਹਨਾ।
ਹਾਂ, ਥੋੜ੍ਹੀ ਜਿਹੀ ਅਸੀਂ ਉਲਝਣ ਦੇ ਵਿੱਚ ਸੀਗੇ, ਥੋੜ੍ਹਾ ਜਿਹਾ ਘਰੇ ਕੋਈ ਪ੍ਰੋਬਲਮ ਸੀਗੀ ਤੇ ਸਾਂਭਿਆ ਘੱਟ ਗਿਆ ਜੋ ਮਾਲ ਸਾਡੇ ਕੋਲ।
ਜੀ ਜੀ ਜੀ। ਹੂੰ ਕੇਅਰ ਘੱਟ ਹੋਈ ਹੈ ਨਾ।
ਹਾਂਜੀ ਹਾਂਜੀ। ਤੇ ਦੁੱਧ ਦਾ ਵੀ ਇਹਨੇ ਸੈਂਤੀ ਅਠੱਤੀ ਕਿੱਲੋ ਦੁੱਧ ਮੈਂ ਇਹਦੇ ਥੱਲੋਂ ਚੋਇਆ।
ਹੂੰ ਬਾਕੀ ਇਹ ਗੱਲ ਤੁਹਾਨੂੰ ਤੇ ਆਹੋ ਬਈ ਕੀ ਕਿ ਤੀਹ ਬੱਤੀ ਦਾ ਚੱਲ ਜੇ ਲੱਸੀ ਰਹਿ ਗਈ ਤਾਂ ਪੈਂਤੀ ਦਾ ਐਤਕੀ ਵੀ ਦੇਈ ਜਾਊਗੀ।
ਹਾਂ, ਪਹਿਲੇ ਸੂਏ। ਹਾਂ, ਬਾਕੀ ਚਵਾਈ ਚੂਈ ਦੀ ਬਹੁਤ ਵਧੀਆ।
ਹੂੰ ਮਸ਼ੀਨੀ ਚਵਾਈ ਤੀ ਸੀ ਫਿਰ ਵੀਰੇ?
ਹਾਂ, ਮਸ਼ੀਨੀ ਤੇ ਆਪਣੇ ਮਸ਼ੀਨਾਂ ਦਾ ਹੀ ਕੰਮ ਹੈ।
ਠੀਕ ਹੈ ਵੀਰੇ, ਠੀਕ ਹੈ। ਅੱਛਾ ਜਿਵੇਂ ਬਈ ਮੰਨ ਲਾ ਹਜੇ ਤਾਂ ਇਹਨੇ ਫਿਰ ਲੇਵਾ ਲੂਵਾ ਵੀ ਟਿਕਾਣੇ ਲਾਏ, ਰੇਟ ਇਹਦਾ ਕੀ ਰੱਖਾਂਗੇ ਬਈ?
ਇਹਦਾ ਮੈਂ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਕਰਦਾ ਜੀ।
ਹਾਂ ਜੀ ਅੱਜ ਆਪਾਂ ਤੀਹ ਪੈਂਤੀ ਕਿਲੋ ਵਾਲੇ ਨਿੱਗਰ ਰਾਜੀ ਗਾਂ ਲੈਨੇ ਆ ਤੇ ਡੇਢ ਕੁ ਡੇਢ ਦੇ ਆਸੇ ਪਾਸੇ ਜਾਂਦੀ ਆ ਸੂਈ, ਇੱਕ ਪੈਂਤੀ ਚਾਲੀ ਦੀ ਤਾਂ ਆਮ ਹੀ ਗੱਲ ਹੁੰਦੀ ਆ।
ਹਾਂਜੀ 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 ਹਾਂਜੀ। ਉਹ ਤੁਹਾਨੂੰ ਮੈਂ ਦੱਸੀ ਜਾਂਦਾ, ਮੈਂ ਵੀ ਖਰੀਦਣ ਜਾਣਾ, ਆਪਾਂ ਨੂੰ ਵੀ ਐਂ ਹੁੰਦਾ ਯਾਰ ਵੀ ਦੁੱਧ ਤੇ ਰੱਖਣੀਆਂ ਬਚੇ ਤਾਂ ਫੇਰ ਹੀ ਆ ਕੁਛ।
ਹਾਂ ਹੂੰ ਹਾਂ ਨਹੀਂ ਨਹੀਂ ਸਿਆਣੀ ਗੱਲ।
ਹੁਣ ਡੇਢ ਲੱਖ ਮੰਗ ਕੇ ਐਵੇਂ ਆਪਾਂ ਮੁੜ ਕੇ ਕਹੀਏ ਇੰਨੇ ਦੇ ਦਾਂਗੇ, ਇੰਨੇ ਦੇ ਦਾਂਗੇ।
ਜਿਵੇਂ ਬਈ ਇੱਕ ਗੱਲ ਹੋਰ ਵੀ ਆ, ਇੰਨੇ ਕੁ ਪੈਸੇ ਲਾ ਕੇ ਬੰਦਾ ਕਾਮਯਾਬ ਵੀ ਆ ਬਈ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਦੋ ਦੋ ਢਾਈ ਲੱਖ ਗਾਂ ਤੇ ਲਾ ਕੇ ਲਾਉਣਾ ਉਹ ਕੰਮ ਤਾਂ ਬੇਕੂਫੀ ਵਾਲਾ। ਹਾਂ ਘਰੇ ਵੱਛੀਆਂ ਪੈਦਾ ਕਰੋ ਡੇਢ ਦੋ ਲੱਖ ਵਾਲੀਆਂ, ਉਹ ਸਵਾਦ ਆ। ਅੱਛਾ ਜਿਵੇਂ ਬਈ ਇੱਕ ਗੱਲ ਹੋਰ ਦੱਸੀ ਮੈਨੂੰ, ਇਹਦਾ ਟੀਕਾ ਕਿਹੜਾ ਭਰਾਇਆ ਹੋਇਆ ਤੂੰ ਐਤਕੀ?
ਹਾਂ, ਉਹ ਤਾਂ ਬਣ ਜਾਂਦੀਆਂ ਜੀ। ਠੀਕ ਹੈ ਬਾਈ ਜੀ, ਮੈਨੂੰ ਯਾਦ ਨਹੀਂ, ਮੈਂ ਤੁਹਾਨੂੰ ਦੱਸਿਆ ਥੋੜ੍ਹਾ ਜਿਹਾ ਉਲਝਣ ਦੇ ਵਿੱਚ ਸੀਗੇ ਅਸੀਂ ਘਰੇ ਤੇ ਸਾਨੂੰ ਯਾਦ ਨਹੀਂ ਰਿਹਾ।
ਉਹਦੇ ਭਰਾਇਆ ਚੰਗਾ ਹੀ।
ਹਾਂ,
ਹਾਂ ਇਹ ਕਿੰਨੇ ਦੀ ਦੇ ਦੇਂਗੇ ਜਿਸ ਨੂੰ ਕਾਟੇ ਬਾਟੇ ਕਰਕੇ ਜਮਾਂ ਵੀ ਮੰਨ ਲਾ ਠਾਠੇ ਵਾਲੇ ਜਿਹੜੇ ਜੇਬ 'ਚ ਪਾਉਣੇ ਆ?
ਨੱਬੇ ਹਜ਼ਾਰ ਰੁਪਏ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ।
ਹੋਰ ਵੀ ਜੇ ਕੋਈ ਜੋੜਾ ਲੈ ਲੈ ਮਾਨਤਨ ਕਰ ਦੇਂਗੇ?
ਹਾਂ, ਕੋਈ ਗੱਲ ਨਹੀਂ ਜੀ, ਤੁਹਾਨੂੰ ਦੱਸਿਆ ਜੇ ਜਿਹਾ ਬੰਦਾ ਆ ਜਾਊਗਾ ਬੰਦੇ ਦੇ ਮੂੰਹ ਨੂੰ ਵੀ ਕਰ ਸਕਦੇ ਆ, ਉਹ ਵੱਧ ਵੀ ਹੋ ਸਕਦਾ, ਕੋਈ ਗੱਲ ਨਹੀਂ।
ਹਾਂ ਇਹ ਤਾਂ ਇਹ ਤਾਂ ਗੱਲ ਹੁੰਦੀ ਕਈ ਕੋਈ ਬੰਦਾ ਸੌ ਰੁਪਈਆ ਵੀ ਨਹੀਂ ਲੈਣ ਵਾਲਾ ਹੁੰਦਾ ਤੇ ਕਈ ਵਾਰੀ ਕਈ ਦਸ ਹਜ਼ਾਰ ਵਾਲਾ ਵੀ ਆ ਜਾਂਦਾ ਹਨਾ।
ਕੋਈ ਉਹ ਜਿਹਾ ਜਾਂਦਾ। ਹੁਣ ਜੇ ਤੁਸੀਂ ਲੈ ਕੇ ਆ ਜਾਵੇਂ ਗਾਹਕ ਕੇ ਵੀ ਮੇਰਾ ਬੰਦਾ ਮੇਰਾ ਭਰਾ ਕੋਈ, ਤੇ ਫਿਰ ਅਸੀਂ ਤੈਨੂੰ ਕਿਵੇਂ ਕਹਿ ਦਾਂਗੇ ਵੀ ਅੜ ਕੇ ਖੜ ਜਾਂਗੇ।
ਹਾਂ ਨਹੀਂ ਸਹੀ ਗੱਲ ਆ ਜੀ। ਅੱਛਾ ਜਿਵੇਂ ਵੀਰੇ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
ਨੰਬਰ ਆਪਣਾ ਜੀ ਅੱਸੀ ਪੰਜ ਇਕਿਆਲੀ ਛੱਤੀ ਨੌ ਸੌ ਪੰਜ।
ਅੱਸੀ ਪੰਜ ਇਕਿਆਲੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਅੱਸੀ ਪੰਜ ਇਕਿਆਲੀ ਛੱਤੀ ਨੌ ਸੌ ਪੰਜ।
ਜੀ ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਆ ਤੁਸੀਂ ਮਿੱਤਰੋ ਵੀਰੇ ਦੇ ਨਾਲ ਗੱਲਬਾਤ। ਇਹ ਸੀਗਾ ਜਾਣਕਾਰੀ ਦੇ ਲਈ ਆਪਣੇ ਨਾਲ ਜਿੰਮਾ ਵੀਰਾ। ਤੇ ਅੱਜ ਤਰੀਕ ਹੈਗੀ ਆ ਜਿਹੜੀ ਮਿੱਤਰੋ ਉਹ ਹੈਗੀ ਆ ਬਾਰਾਂ, ਦੂਜਾ ਮਹੀਨਾ ਵਾ ਦੋ ਵੀਹ ਸੌ ਪੱਚੀ ਆ ਜਿਹੜੀ ਇਹ ਤਰੀਕ ਨੋਟ ਰੱਖ ਲਿਆ ਜੇ। ਦੋ ਜਾਨਵਰ ਵਿਖਾਏ ਆ ਤੁਹਾਨੂੰ ਮਿੱਤਰੋ ਪਿੰਡ ਭਾਣੇ ਦੇ ਵਿੱਚੋਂ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਭਾਣੇ ਤੋਂ ਚਮੇਲੀ ਵਾਲੀ ਸੜਕ ਦੇ ਉੱਤੇ ਬਾਈ ਕਾਕੇ ਵਪਾਰੀ ਦਾ ਘਰ ਪੁੱਛ ਕੇ ਤੁਸੀਂ ਜਿਹੜੀ ਬਾਈ ਹੁਣਾਂ ਦੇ ਘਰੇ ਐਂਟਰੀ ਦਾ। ਜਿੰਮਾ ਵੀਰ ਤਾਂ ਤੁਹਾਨੂੰ ਘੱਟ ਹੀ ਮਿਲੂਗਾ ਕਿਉਂਕਿ ਬਾਈ ਮੇਰੇ ਵਾਂਗੂ ਤੋਰੇ ਫੇਰੇ ਵਾਲੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।